ਜਦੋਂ ਬਾਬੇ ਨੇ ਫੈਸਲਾ ਕਰ ਦਿੱਤਾ ਕਿ ਪਰਮੇਸ਼ਰ ਪਰਮਾਤਮਾ ਝੂਠੇ ਸ਼ਿੰਗਾਰਾਂ ਵਿੱਚ ਨਹੀਂ ਫਸਦਾ, ਉਹ ਪ੍ਰੇਮ ਦਾ ਭੁੱਖਾ ਹੈ ਰੱਬ ਪ੍ਰੇਮ ਦਾ। ਕਲਗੀਆਂ ਵਾਲੇ ਪਾਤਸ਼ਾਹ ਨੇ ਵੀ ਕਿਹਾ ਕਿ ਨਾ ਪਿਆਰੇ, ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਰੇ ਸੁਣ ਲਓ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਰੱਬ ਨੂੰ ਜੇ ਪਾਉਣਾ ਹੈ ਫਿਰ ਮੈਂ ਖਤਮ ਕਰਨੀ ਪੈਣੀ ਹੈ। ਪ੍ਰੇਮ ਬਣੂ ਕਿਵੇਂ? ਮੈਂ ਪਰੇ ਜਮਾ ਮੈਂ, ਹਉਮੈ ਦਾ ਤਿਆਗ। ਪ੍ਰੇਮ ਤਾਂ ਬਣਨੀ ਤਾਂ ਆ ਮਹਾਰਾਜ ਦੇ ਨਾਲ ਜੇ ਬੰਦਾ ਹਉਮੈ ਨੂੰ ਛੱਡੂ। ਬਾਬੇ ਨਾਨਕ ਨੂੰ ਹੁਣ ਉੱਥੇ ਜਦੋਂ ਮਹਾਰਾਜ ਨੇ ਕਿਹਾ ਵੀ ਭਾਈ ਆ ਪਖੰਡਾਂ ਦੇ ਨਾਲ, ਝੂਠੇ ਸ਼ਿੰਗਾਰ ਕਰਨ ਦੇ ਨਾਲ ਰੱਬ ਦੀ ਪ੍ਰਾਪਤੀ ਨਹੀਂ ਹੁੰਦੀ, ਤਾਂ ਬਾਬਾ ਬੁੱਢਾ ਜੀ ਵਰਗੇ ਗੁਰਸਿੱਖ ਕਹਿਣ ਲੱਗੇ, ਸਤਿਗੁਰੂ ਜੀ ਹੁਣ ਤੁਸੀਂ ਦੱਸੋ ਫਿਰ ਉਹ ਕਿਹੜਾ ਭੇਸ, ਕਿਹੜਾ ਸ਼ਿੰਗਾਰ ਕਰੀਏ ਰੱਬ ਦੀ ਪ੍ਰਾਪਤੀ ਹੋਵੇ। ਫਿਰ ਰਹਾਉ ਦੀ ਤੁਕ ਮਹਾਰਾਜ ਗੁਰਮੁਖ ਪਿਆਰੇ ਉਚਾਰਨ ਕਰਕੇ ਇਹ ਸਭ ਦੀਆਂ ਅਗਲੀਆਂ ਪੰਕਤੀਆਂ ਉਚਾਰਦੇ ਨੇ। ਰਹਾਉ ਗੁਰ ਸਬਦੀ ਸ਼ਿੰਗਾਰੀਆ, ਤਨ ਮਨ ਪਿਰ ਕੈ ਪਾਸ। ਸਤਿਗੁਰ ਪਾਤਸ਼ਾਹ ਕਹਿੰਦੇ ਜਿਨ੍ਹਾਂ ਜਗਾਸੂ ਰੂਪ ਸਖੀਆਂ ਨੇ ਸਤਿਗੁਰਾਂ ਦੇ ਸ਼ਬਦ ਦੀ ਕਮਾਈ ਕੀਤੀ, ਜਿਨ੍ਹਾਂ ਨੇ ਕਰੀ ਕਮਾਈ, ਜਪ ਤਪ ਜਸ ਸਰਧਾ ਕਰੁਣਾ ਮੈਤਰੀ ਮੁਦਿਤਾ ਅਪੇਖ ਅਪੇਖਿਆ ਆਦਿ ਸਭ ਗੁਣਾਂ ਨਾਲ ਆਪਣੇ ਹਿਰਦੇ ਨੂੰ ਸ਼ਿੰਗਾਰਨਾ ਕੀਤਾ, ਜਿਨ੍ਹਾਂ ਨੇ ਸ਼ੁਭ ਗੁਣਾਂ ਨਾਲ ਅਤੇ ਆਪਣਾ ਤਨ ਅਤੇ ਮਨ ਪਤੀ ਪਰਮੇਸ਼ਰ ਦੇ ਪਾਸ ਕੋਲ ਅਰਪਣ ਕਰ ਦਿੱਤਾ, ਅਰਪਣ ਕਰ ਦਿੱਤਾ। ਕਹਿੰਦਾ ਮਹਾਰਾਜ ਮੇਰਾ ਕੁਝ ਨਹੀਂ, ਸਾਰਾ ਕੁਝ ਤੇਰੀ ਏ। ਜਿਸ ਤਰ੍ਹਾਂ ਸਾਧ ਸੰਗਤ ਮਹਾਰਾਜ ਕਹਿੰਦੇ ਭਾਈ ਆਪਣਾ ਸਾਰਾ ਕੁਝ ਜਿਨ੍ਹਾਂ ਨੇ ਵਾਹਿਗੁਰੂ ਨੂੰ ਅਰਪਣ ਕਰ ਦਿੱਤਾ, ਗੁਰ ਸਬਦੀ ਸ਼ਿੰਗਾਰਿਆ ਤਨ ਮਨ ਪਿਰ ਕੈ ਪਾਸ। ਗੁਰੂ ਦੇ ਸ਼ਬਦ ਦੁਆਰਾ ਆਪਣੇ ਸਰੀਰ ਨੂੰ ਸ਼ਿੰਗਾਰਿਆ, ਭਾਵ ਨਾਮ ਜਪ ਕੇ ਆਪਣੇ ਮਨ ਨੂੰ ਨਿਰਮਲ ਕਰਿਆ, ਤਨ ਔਰ ਮਨ ਗੁਰੂ ਨੂੰ ਅਰਪਣ ਕਰ ਦਿੱਤਾ। ਬਾਬਾ ਕਹਿੰਦੇ ਫਿਰ ਉਹਨਾਂ ਨੂੰ ਪਤੀ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ, ਉਹਨਾਂ ਨੂੰ ਪ੍ਰਮਾਤਮਾ ਮਿਲਦਾ ਹੈ। ਤੇ ਗੁਰਮੁਖ ਪਿਆਰਿਓ, ਇਸ ਤਰ੍ਹਾਂ ਜਿਨ੍ਹਾਂ ਜਗਿਆਸੂ ਰੂਪ ਇਸਤਰੀ ਨੇ ਆਪਣਾ ਤਨ ਮਨ ਪਤੀ ਪਰਮਾਤਮਾ ਨੂੰ ਅਰਪਣ ਕੀਤਾ, ਬਾਬਾ ਜੀ ਕਹਿੰਦੇ ਫਿਰ ਉਹ ਹੋਰ ਕਿਸੇ ਦੇਵੀ ਦੇਵਤੇ ਆਦਿ ਵੱਲ ਪਤੀ ਪਰਮਾਤਮਾ ਦੀ ਭਾਵਨਾ ਨਾਲ ਨਹੀਂ ਵੇਖਦੀਆਂ, ਕੇਵਲ ਤੇ ਕੇਵਲ ਇੱਕ ਪਰਮਾਤਮਾ ਨਾਲ ਜੁੜਦੇ ਨੇ। ਉਹ ਜਗ੍ਹਾ ਜਗ੍ਹਾ ਨੱਕ ਰਗੜਦੇ ਨਹੀਂ ਫਿਰਦੇ, ਜਗ੍ਹਾ ਜਗ੍ਹਾ ਭਟਕਦੇ ਨਹੀਂ ਫਿਰਦੇ। ਜਿਨ੍ਹਾਂ ਨੇ ਤਨ ਮਨ ਧਨ ਗੁਰੂ ਨੂੰ ਅਰਪਣ ਕਰ ਦਿੱਤਾ। ਦੋਏ ਕਰ ਜੋੜ ਖੜੀ ਤੱਕੈ, ਸੱਚ ਕਹੈ ਅਰਦਾਸ। ਅੱਗੇ ਮਹਾਰਾਜ ਕਹਿੰਦੇ ਨੇ, ਕਹਿੰਦੇ ਜਿਸ ਤਰ੍ਹਾਂ ਭਾਈ ਪਤੀਵਰਤਾ ਧਰਮ ਦੇ ਵਿੱਚ ਕੋਈ ਬੀਬੀ ਸਾਧ ਸੰਗਤ ਆਪਣੇ ਪਤੀ ਅੱਗੇ ਹੱਥ ਜੋੜ ਕੇ ਖੜੀ ਸੱਤ ਬਚਨ ਕਹਿੰਦੀ ਹੈ, ਇਸੇ ਤਰ੍ਹਾਂ ਪਰਮੇਸ਼ਰ ਪਰਮਾਤਮਾ ਆਪਣਾ ਸਭ ਦਾ ਮਾਲਕ ਹੈ, ਸਭ ਦਾ ਪਤੀ ਹੈ, ਸਭ ਦਾ। ਜਿਨ੍ਹਾਂ ਨੇ ਪਰਮੇਸ਼ਰ ਪਤੀ ਪਰਮਾਤਮਾ ਨੂੰ ਹਰ ਵੇਲੇ ਦੋਏ ਦੋਵੇਂ ਹੱਥ ਜੋੜ ਕੇ ਉਹਦੇ ਚਰਨਾਂ ਵਿੱਚ ਅਰਦਾਸ ਕੀਤੀ, ਸੇਵਾ ਕਰੀ, ਫਿਰ ਹਰ ਵੇਲੇ ਸੱਚ ਕਹੇ, ਸੱਚਾ ਬਚਨ ਕਹਿੰਦੇ ਹਨ। ਸੱਚ ਕਹੈ ਅਰਦਾਸ, ਕਦੇ ਵੀ ਪਤੀ ਨੂੰ ਝੂਠ ਨਹੀਂ ਬੋਲਦੇ, ਪ੍ਰਮਾਤਮਾ ਦੇ ਅੱਗੇ ਸੱਚਾ ਬਚਨ ਹੀ, ਸੱਚਾ ਬਚਨ ਵੀ ਅਹੰਕਾਰ ਨਾਲ ਨਹੀਂ ਕਹਿੰਦੇ, ਸਗੋਂ ਅਰਦਾਸ ਬੇਨਤੀ ਦੀ ਭਾਵਨਾ ਧਾਰ ਕੇ ਜਿਹੜੇ ਪਰਮੇਸ਼ਰ ਦੇ ਚਰਨਾਂ ਵਿੱਚ ਮਹਾਰਾਜ ਕਹਿੰਦੇ ਅਰਦਾਸ ਕਰਦੇ ਨੇ, ਫਿਰ ਉਹਨਾਂ ਨੂੰ ਨਿਰੰਕਾਰ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ।